ਜਿਹਦੇ ਵਿੱਚ ਇਹ ਲਿਖਿਆ ਹੋਇਆ ਨਾ, ਉਹਨੂੰ ਕਹਿੰਦੇ ਨੇ ਇਹੀ ਹਰ ਕਾ ਰੂਪ ਲੈ ਲਓ। ਉਹ ਤਾਂ ਦੱਸ ਰਿਹਾ ਵੀ ਹਰ ਕਾ ਰੂਪ ਮੈਂ ਨਹੀਂ ਹੈਗਾ, ਹਰ ਕਾ ਰੂਪ ਆਇਆ। ਕਹਿੰਦੇ ਨਾ ਨਾ ਇਹੀ ਹੈ। ਉਹ ਤਾਂ ਐਵੇਂ ਗੱਲਾਂ ਨੇ। Gurbani ਮੰਨੀ ਕੋ ਕਿ Gurbani ਦਾ ਵਿਰੋਧ ਕੀਤਾ, Gurbani ਮੰਨੀ। ਜੋ Guru ਕਹਿੰਦਾ ਉਹਦਾ ਵਿਰੋਧ ਕੀਤਾ, ਵਿਰੋਧ ਕੀਤਾ, ਰੱਜ ਕੇ ਵਿਰੋਧ ਕੀਤਾ ਉਹਦਾ। ਉਹ ਕੀ ਕਹਿ ਰਿਹਾ ਜਿਹਨੂੰ Guru ਮੰਨਦੇ ਹੋ ਤੁਸੀਂ, ਉਹ ਕੀ ਕਹਿ ਰਿਹਾ, ਤੁਸੀਂ ਕਿਹਨੂੰ ਮੰਨ ਰਹੇ ਹੋ? ਉਹਦਾ ਵਿਰੋਧ ਖੜੇ ਹੋ ਤੁਸੀਂ। ਜਿਹਨੂੰ ਉਹ ਕਹਿੰਦਾ ਉੱਥੇ ਉਹਨੂੰ ਤਾਂ ਮੰਨ ਨਹੀਂ ਰਹੇ ਤੁਸੀਂ। ਇਹ ਵਿਸ਼ਵ ਸੰਸਾਰ ਜੇ ਤੂੰ ਦੇਖਦਾ ਹਰ ਕਾ ਰੂਪ ਹੈ, ਹਰ ਰੂਪ ਨਜ਼ਰ ਨਹੀਂ ਆਇਆ। ਜੇ ਰੂਪ ਦੇਖਣਾ ਉਹ ਦੇਖੋ, ਜਿਹੜਾ ਉਹ ਰੂਪ ਹੈ ਉਹ ਤਾਂ ਅਗੰਮ ਹੈ, ਫਿਰ ਬੁੱਧੀ ਤੋਂ ਪਰੇ ਹੈ। ਬੁੱਧੀ ਅੱਖਾਂ ਨਹੀਂ ਦੇਖੂ, ਟੋਹ ਕੇ ਦੇਖੂ, ਨੱਕ ਤੇ ਹੀ ਦੇਖੂ, ਸਪਰਸ਼ ਕਰਕੇ ਦੇਖੂ, ਸੁੰਘ ਕੇ ਦੇਖੂ, ਚੱਖ ਕੇ ਦੇਖੂ, ਇਹ ਤਾਂ ਨਹੀਂ, ਇਹ ਪੰਜਾਂ ਗਿਆਨ ਇੰਦਰੀਆਂ ਤੋਂ ਪਰੇ ਹੈ। ਤੇਰਾ ਰੂਪ ਅਗੰਮ ਹੈ, ਅਨੂਪ ਤੇਰਾ ਦਰਸਾਰਾ।
ਦਰਸਾਰਾ।
ਜਦ ਤੇਰਾ ਦਰਸ਼ਨ ਹੁੰਦਾ ਫਿਰ ਇਹੋ ਜਿਹਾ ਦਰਸ਼ਨ ਹੈ ਤੇਰਾ, ਹੋਰ ਕੋਈ ਬਾਹਰ ਹੈ ਹੀ ਨਹੀਂ, ਉਪਮਾ ਨਹੀਂ ਦਿੱਤੀ ਜਾ ਸਕਦੀ।
ਨਮੋ ਸੂਲਣੀ ਸਹਿਥੀ ਪਾਣੀ ਮਾਤਾ।
ਨਮੋ ਸੂਲਣੀ, ਸੂਲਣੀ ਕੀ ਹੈ? ਸਹਿਤਣੀ ਪਾਣੀ ਮਾਤਾ। ਸੂਲਣੀਆਂ ਸ਼ਿਵਜੀ ਦੀ ਮਾਤਾ ਸੂਲਣੀ ਹੈ, ਕਿਉਂਕਿ ਤਰਸੂਲ ਹੈ ਸ਼ਿਵਜੀ ਕੋ। ਸੂਲਣੀ ਸ਼ਿਵਜੀ ਦੀ ਮਾਤਾ ਨੂੰ ਕਹਿੰਦੇ ਨੇ, ਸੂਲਣੀ ਤਰਸੂਲ ਹੈ ਨਾ ਉਹ,
ਤਿੰਨ ਸੂਲਾਂ।
ਤਰਸੂਲੜੀ।
ਸੂਲਣੀ ਕਹਿਤਾ ਉਹਨੂੰ। ਜਿਹਦੇ ਕੋ ਉਹ ਮਾਤਾ ਦਾ ਸੂਲ ਹੁੰਦਾ ਹੀ ਰਹਿੰਦਾ, ਉਹਦੇ ਅੰਦਰੋਂ ਸੂਲ ਨਹੀਂ ਜਾ ਸਕਦਾ, ਚਿੰਤਾ ਨਹੀਂ ਜਾ ਸਕਦੀ ਉਹਦੀ।
ਸਗਲ ਕੀ ਚਿੰਤਾ।
ਸੂਲਣੀ ਹੈ, ਚੁੱਭਦੀ ਹੈ, ਚੁੱਭਣ ਵਾਲੀ ਚੀਜ਼ ਹੈ ਉਹ।
ਸਹਿਥੀ
ਤੈਨੂੰ ਅੰਤਰ ਹਉਮੈ, ਹਉਮੈ ਦਾ ਕੰਡਾ ਨਾਲ ਰਹਿਣਾ ਇਹਦੇ, ਤਾਂ ਇਹ ਸੂਲਣੀ ਤਾਂ ਹੈ।
ਕੰਡਾ ਹੈ।
ਇਹ ਤਾਂ ਸੂਲਾਂ ਐਸੇ ਦੀਆਂ ਚੁੱਭਦੀਆਂ ਨੇ, ਮੱਤ ਦੀਆਂ ਸੂਲਾਂ ਨੇ। ਸੂਲਾਂ ਨਹੀਂ ਕਬੀਰ ਕਹਿ ਰਿਹਾ, ਸੂਲਾਂ ਕਿਹਦੀਆਂ? ਇਹਨੂੰ ਕਹਿ ਰਿਹਾ ਸੂਲਣੀ, ਇਹਨੂੰ ਸੂਲਣੀ ਕਿਹਾ। ਸੂਲਾਂ ਐਸੇ ਦੀਆਂ ਨੇ ਅੰਦਰ, ਚਿੰਤਾਵਾਂ ਐਸੇ ਦੀਆਂ ਪੈਦਾ ਕੀਤੀਆਂ ਹੋਈਆਂ ਨੇ। ਸੂਲਣੀ
ਸਹਿਥੀ ਪਾਣੀ ਮਾਤਾ।
ਸਹਿਤੀ, ਸਹਿਤੀ ਕੀ ਹੈ? ਸਹਿਤੀ ਹੋਰ ਚੀਜ਼ ਹੈ, ਹੈ ਤਾਂ ਕਿਰਪਾਨ ਵਰਗੀ ਹੈ, ਕਿਰਪਾਨ ਨਹੀਂ ਹੈ, ਕਿਰਪਾਨ ਵਰਗੀ ਹੈ ਸਹਿਤੀ। ਸਹਿਤੀ ਸਹਿਮਤ ਹੈ ਬਹੁਤ ਹੱਦ ਤੱਕ Gurbani ਨਾਲ, ਉਹ ਬਹੁਤ ਹੱਦ ਤੱਕ ਸਹਿਮਤ ਹੈ Gurbani ਨਾਲ। ਉਹ ਮੱਤ ਹੈ
ਜਿਹੜੀ ਜੋਗੀਆਂ
ਜਿਹੜੀ ਜੋਗੀਆਂ ਕੋਲ ਨਹੀਂ ਹੈ, ਉਹ ਵਿਸ਼ਨੂੰ ਦੀ ਮੱਤ ਹੈ, ਵੈਸ਼ਨਵ ਜੀ ਚੋਂ ਸਾਰੇ ਭਗਤ ਆਏ ਨੇ।
ਸਹਿਤੀ।
ਉਹ ਕਿਰਪਾਨ ਹੈ ਉਹਦੀ। ਉਹ ਜਿਹੜੀ ਗੁਰੂ ਅੰਗਦ ਦੇਵ ਜੀ ਸੀ ਨਾ, ਉਹ ਸਹਿਤਣੀ ਮੱਤ ਹੈ। ਉਹ ਦੇਵੀ, ਉਸੇ ਦੇਵੀ ਨੂੰ, ਦੇਵੀ ਦਾ ਹੀ ਫਰਕ ਸੀ ਨਾ ਕੀ ਹੈ। ਗੱਲ ਤਾਂ ਇਸੇ ਦੇਵੀ ਦੀ ਕਰਦੇ ਨੇ ਨਾ, ਗੱਲ ਸਿਰਫ ਸਰੀਰ ਤੇ ਖੜ ਗਿਆ ਕਿ ਇੰਨੇ ਫਰਕ ਸੀ ਨਾ। ਸਹਿਤਣੀ ਕਰਕੇ ਠੀਕ ਹੋ ਗਈ, ਜੋਗੀ ਤਾਂ ਹੀ ਨਹੀਂ ਕੋਈ ਬਣਿਆ। ਜੋਗੀ ਸੂਲਣੀ ਵਾਲੇ ਸੀ, ਜੋਗੀ ਨਹੀਂ ਕੋਈ ਸਿੱਖ ਬਣਿਆ, ਸਹਿਤਣੀ ਵਾਲੇ ਸਿੱਖ ਬਣ ਗਏ। ਉਹ ਇਹਦੇ ਨਾਲ ਨਾਲੇ ਮਿਲਦੀ ਸੀ, ਇਹਦੇ ਸਹਾਇਓ ਸੀ ਇਹਦੀ। ਉਹਦੇ ਕੋਲ ਖੜਗੇ ਹੈ, ਉਹ ਉਸ ਦੇਵੀ ਕੋ ਵੀ ਤਲਵਾਰ ਹੈ, ਉਹਦੇ ਕੋਲ ਚਾਹੇ ਲੋਹੇ ਦੀ ਹੈ। ਸਿੱਖਾਂ ਕੋਲ ਵੀ ਸੁਲਣੀ ਔਰ ਸਹਿਤੀ ਹੁਣ ਦੋਏ ਨੇ। ਸੁਲਣੀ ਬਣਾਉਂਦੇ ਨੇ ਵੈਸੇ, ਸਹਿਤੀ ਮਤ ਹੈ ਇਹਨਾਂ ਕੋ, ਸੁਲਣੀ ਨਹੀਂ ਹੈ। ਸੁਲਣੀ ਦਾ ਉਹ ਕਈ ਜਿਹੜੇ ਸਮਾਧੀਆਂ ਲਾਉਣ ਵਾਲੇ ਨੇ ਸੁਲਣੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਇਹਨੂੰ। ਇਹ ਦੋ ਅੱਡ ਅੱਡ ਮੱਤਾਂ ਨੇ, ਸੁਲਣੀ ਅੱਡ ਹੈ, ਸਹਿਤਣੀ ਅੱਡ ਹੈ, ਦੋ ਅੱਡ ਨੇ।
ਇਹ ਹੋਇਆ ਸੰਤ ਸਾਹੀ ਰਾਮ ਕੇ ਜੇ ਉਹ ਹੋਰ ਸੀ।
ਨਹੀਂ ਨਹੀਂ, ਉਹ ਹੋਰ ਚੀਜ਼ ਹੈ, ਉਹ ਸੰਤ ਨੇ।
ਸੂਲੀ ਸਹਿਤੀ।
ਸਹਾਈ, ਮੈਂ ਕਿਹਾ ਸਹਾਈ ਸਹਾਈ।
ਸਹਿਤੀ, ਸਹਿਤੀ ਹੁੰਦਾ ਸਹਿ ਹੱਥੀ, ਉਹ ਇਹਦੇ ਵਰਗੀਓ ਮੱਤ ਹੈ, ਇਹਦੇ ਵਰਗੀਓ, ਇਹਦੇ ਨਾਲ ਮਿਲਦੀ ਜੁਲਦੀ ਹੈ। ਕਿਤੋਂ ਨਾ ਕਿਤੋਂ ਖਰਾਬੀ ਪੈਦਾ ਹੋਈ ਹੈ। ਖਰਾਬੀ ਕਿੱਥੋਂ ਪੈਦਾ ਹੋਈ ਹੈ? ਮੂਰਤੀ ਇੱਕ ਜਨਾਨੀ ਦੀ ਬਣਾ ਲਈ ਬਸ ਉਹਨਾਂ ਨੇ, ਹੋਰ ਬਾਕੀ ਠੀਕ ਹੈ। ਜੋ ਲਿਖਿਆ ਹੋਇਆ ਵਿਚਾਰ ਦੇ ਆਹ ਕੀ ਹੈ, ਆਹ ਕੀ ਹੈ ਜੋ ਪੜ੍ਹ ਰਹੇ ਹਾਂ ਅਸੀਂ, ਜੋ ਪੜ੍ਹ ਰਹੇ ਹਾਂ ਕੀ ਹੈ? ਪਿਛਲੇ ਗ੍ਰੰਥਾਂ ਜੋ ਇਸੇ ਮਤ ਨੂੰ ਮੰਨਣ ਵਾਲੇ ਨੇ ਉਹ ਜਿਹੜੇ ਨੇ ਨਾ ਵਿਸ਼ਨੂੰ ਨਾ ਆਪਣੇ ਦੁਰਗਾ ਨੂੰ ਮੰਨਣ ਵਾਲੇ ਨੇ, ਉਹ ਆ ਜਿਹੜੀ ਲਿਖੀ ਹੈ ਦੁਰਗਾ ਨਾ, ਆਹ ਇਸ ਨੂੰ ਮੰਨਣ ਵਾਲੇ ਨੇ। ਅਰਥਾਂ ਨੂੰ ਨਹੀਂ ਵਿਚਾਰਿਆ, ਅਨਰਥ ਕਰ ਲਏ, ਬਾਹਰ ਮੁਖੀ ਹੋ ਗਏ। ਜਿਵੇਂ ਅਸੀਂ ਨਹੀਂ Guru ਬਾਹਰ ਬਣਾਈ ਬੈਠੇ, ਬਣਾਈ ਨਹੀਂ ਬੈਠੇ। ਹੁਣ Nanak ਵੀ Guru ਹੈ, ਗ੍ਰੰਥ ਵੀ Guru ਹੈ, ਅਸੀਂ ਬਣਾਈ ਨਹੀਂ ਬੈਠੇ। ਸ਼ਬਦ ਵੀ Guru ਹੈ, ਬਾਣੀ ਵੀ Guru ਹੈ,
ਲਹਿਣੇ ਦੀ ਮੱਤ ਨੂੰ ਸਹਿਜਣੀ ਮੱਤ ਕਹਿੰਦੇ।
Gurbani ਵੀ Guru ਹੈ। ਹਾਂ ਹਾਂ, ਜਿਹੜੀ ਲਹਿਣੇ ਦੀ ਮੱਤ ਹੈ ਉਹ ਸਹਿਤਣੀ ਹੈ, ਜਿਹੜੀ ਗੁਰੂ ਅੰਗਦ ਦੀ ਮੱਤ ਹੈ ਉਹ ਸਹਿਤਣੀ ਹੈ।
ਲਹਿਣੇ ਦੀ ਮੱਤ ਨੂੰ ਸਹਿਜਣੀ ਮੱਤ ਕਹਿੰਦੇ।
ਭੁਲੇਖਾ ਕਿੱਥੋਂ ਪਿਆ ਹੈ? ਭੁਲੇਖਾ ਪਿਆ ਸਰੀਰ ਨਾਲ ਜੁੜ ਗਏ ਵੀ ਇਹਦੇ ਜੋ ਪ੍ਰਗਟ ਹੋਊਗੀ ਜੋਤ, ਉਹਦੇ ਦਰਸ਼ਨ ਹੋਣਗੇ। ਉਹ ਪੱਥਰ ਚੋਂ ਕਿੱਥੋਂ ਪੈਦਾ ਹੋ ਜੂ ਜੋਤ? ਜੋ ਤੂੰ ਚੰਗਾ ਭਲਾ ਜਿਉਂਦਾ, ਤੇਰੇ ਅੰਦਰੋਂ ਪੈਦਾ ਹੋਣੀ ਹੈ। ਫਿਰ ਆਦਮੀ ਦੇ ਅੰਦਰ ਹੁੰਦੀ ਹੈ ਜੋਤ।
ਔਰਤ ਆਪਣੇ ਅੰਦਰ ਜੋਤ ਦਾ ਦਰਸ਼ਨ ਨਹੀਂ ਕਰ ਸਕਦੀ। ਔਰਤ ਬਾਹਰ ਮੁਖੀ ਦਰਸ਼ਨ ਕਰਦੀ ਹੁੰਦੀ ਹੈ। ਔਰਤ ਦੀ ਇੱਕ ਪੌੜੀ ਰਹਿੰਦੀ ਹੈ, ਉਹਦੀ ਨਿਗਾਹ ਜੋ ਆਦਮੀ ਤੇ ਹੈ, ਮੇਰਾ ਆਦਮੀ ਦਾ ਸਰੀਰ ਹੋਵੇ, ਇੰਡੀਪੈਂਡੈਂਟ ਆਦਮੀ ਹੈ, ਇੰਡੀਪੈਂਡੈਂਟ ਹੈ ਹੀ ਨਹੀਂ, ਜਾਨਵਰਾਂ ਤੋਂ ਲੈ ਕੇ ਨਹੀਂ ਹੈ। ਇਹ ਤਾਂ ਹੁਣ ਆਦਮੀ ਵਿਦਵਾਨਾਂ ਦਾ ਰੌਲਾ ਪਾਇਆ ਹੋਇਆ। ਜਾਨਵਰਾਂ ਦਾ ਜਾ ਕੇ ਦੇਖ ਲਓ, ਥੱਲੇ ਜਾਨਵਰਾਂ ਦੇਖੋ, ਆਦਮੀ ਪ੍ਰਧਾਨ ਹੈ ਸਾਰਿਆਂ 'ਚ, ਨਰ ਪ੍ਰਧਾਨ ਹੁੰਦਾ। ਨਰਾਂ 'ਚ ਲੜਾਈ ਹੁੰਦੀ ਹੈ, ਸ਼ੇਰਾਂ ਦੀ ਲੜਾਈ ਹੈ, ਸ਼ੇਰਨੀਆਂ ਜਾਂ ਵੀ ਹੁਣ ਇਕੱਠੀਆਂ ਰਹਿੰਦੀਆਂ ਨੇ। ਹਾਥੀਆਂ ਦੀ ਲੜਾਈ ਹੈ, ਹਥਣੀਆਂ ਦੀ ਲੜਾਈ ਉਹ ਨਹੀਂ ਹੁੰਦੀ ਆਪਸ ਵਿੱਚ। ਪਿੱਛੋਂ ਦਾ ਦੇਖੋ ਕੀ ਤੁਰਿਆ ਹੁੰਦਾ। ਇਹ Nature ਨੂੰ ਪੜ੍ਹਨਾ Nature ਦੀ ਸਟੱਡੀ ਹੈ।
ਹਰ ਕਾ ਰੂਪ ਹੈ।
ਕੁਦਰਤ ਤੋਂ ਤੁਸੀਂ ਕਦੇ ਖਿਲਾਫ ਨਹੀਂ ਹੋ ਸਕਦੇ, ਕੁਦਰਤ ਦੇ ਵਿੱਚ ਰਹਿਣ ਵਾਲੀ ਮੱਤ ਹੈ, ਵਿੱਚ ਰੱਖਣ ਵਾਲੀ ਮੱਤ ਹੈ। ਵਿਦਵਾਨ ਕੁਦਰਤ ਤੋਂ ਬਾਹਰ ਤੁਰੇ ਫਿਰਦੇ ਨੇ, ਵਿਦਵਾਨ ਨੂੰ ਤਾਂ ਪਤਾ ਹੀ ਨਹੀਂ ਕੁਦਰਤ ਕੀ ਹੈ, Nature ਕੀ ਹੈ। ਉਹ ਤਾਂ ਆਪਣੀ ਮੱਤ ਲਾਗੂ ਕਰਦੇ ਨੇ, Gurmat ਤੇ ਆਪਣੀ ਮੱਤ ਲੱਦਦੇ ਨੇ। ਇਹ ਵਿਦਵਾਨ ਨੇ ਜਿਹੜੇ ਬੜੇ ਅਕਲਮੰਦ, Gurmat ਤੇ ਆਪਣੀ ਮੱਤ ਲੱਦਦੇ ਨੇ, ਜਾਨਵਰ ਨਹੀਂ ਲੱਦ ਰਹੇ, ਜਾਨਵਰ ਠੀਕ ਨੇ। ਸ਼ੇਰ ਰਾਜਾ ਜੰਗਲ ਦਾ, ਸ਼ੇਰਨੀ ਨੂੰ ਰਾਜਾ ਕਿਤੇ ਨਹੀਂ ਮੰਨਿਆ। ਫਿਰ ਕਾਹਦੇ ਕਹਿੰਦੇ ਹੋ ਸ਼ੇਰਨੀ ਕਿਉਂ ਨਹੀਂ ਹੱਕ ਬਰਾਬਰ ਮੰਗਦੀ ਉੱਥੇ? ਉੱਥੇ ਕਿਉਂ ਨਹੀਂ ਮੰਗਦੀ? ਹਾਲਾਂਕਿ ਸ਼ਿਕਾਰ ਉਹ ਕਰਦੀ ਹੈ। ਉੱਥੇ ਕਾਹਦੇ ਨਹੀਂ ਕਹਿੰਦੇ ਸ਼ੇਰ, ਕਾਹਦੇ ਕਹਿੰਦੇ ਜੰਗਲ ਦਾ ਰਾਜਾ? ਕਿਉਂ ਨਰ ਹੈ ਉਹ? ਨਰ ਦੀ ਪ੍ਰਧਾਨਗੀ ਰਹੀ ਆ, ਰਹੂਗੀ, ਇਹਨੂੰ ਕੋਈ ਹਟਾ ਨਹੀਂ ਸਕਦਾ। ਉਹ ਤਾਂ ਮੂਰਖ ਨੇ, ਮੂਰਖਾਂ ਦਾ ਕੀ ਹੁੰਦਾ? ਤਜਰਬੇ ਕਰਦੇ ਨੇ ਸਾਰੀ ਦੁਨੀਆ ਦੇ ਵਿੱਚ। ਕਿਹੜੀ ਗੱਲ ਇਹਨਾਂ ਦੀ ਠੀਕ ਹੈ, ਵਿਦਵਾਨਾਂ ਦੀ ਕਿਹੜੀ ਗੱਲ ਠੀਕ ਹੈ, ਮੈਨੂੰ ਦੱਸੋ ਤਾਂ ਸਹੀ ਕਿਹੜੀ ਠੀਕ ਹੈ। ਸਾਰੀ ਦੁਨੀਆ ਜੱਗ ਲੱਗੀ ਹੈ, ਰੌਲੇ ਪੈਂਦੇ ਨੇ, ਵਿਦਵਾਨਾਂ ਦੇ ਸਿਰ ਤੇ ਦੁਨੀਆ ਚੱਲਦੀ ਹੈ। ਟਿਕਾਊ ਵੀ ਹੈ ਕਿਤੇ? ਇਹ ਆਪਣਾ ਟਿਕਾਊ ਵਾਲਾ ਕੰਮ ਕਰ ਲੈਣ ਛੱਡ ਕੇ ਧਰਮ ਤੇ ਇਹਨਾਂ ਨੇ ਕੀ ਲੈਣਾ? ਧਰਮ ਦੀ ਟੈਕਨੋਲੋਜੀ ਇਹ ਨਹੀਂ ਜਾਣਦੇ ਕੀ ਹੈ, ਅੱਡ ਟੈਕਨੋਲੋਜੀ ਹੈ। ਧਾਰਮਿਕ ਬੰਦੇ ਜਾਣਦੇ ਹੁੰਦੇ ਨੇ ਇਹ ਟੈਕਨੋਲੋਜੀ ਨੂੰ। ਇਹ ਅੱਡ ਟੈਕਨੋਲੋਜੀ ਹੈ, ਉਹ ਅੱਡ ਹੈ ਉਹਨਾਂ ਦੀ, ਇਹਦੇ ਵਿੱਚ ਦਖਲ ਦਿੰਦੇ ਨੇ। ਇੰਨੀ ਬੁੱਧੀ ਤੁਹਾਡੇ ਕੋਲ ਹੈ? ਤੁਹਾਡੇ ਧਾਰਮਿਕ ਤੁਹਾਡੀ ਬੁੱਧੀ ਹੋਣੀ ਹੈ। ਧਾਰਮਿਕ ਤੁਸੀਂ ਸਟੂਡੈਂਟ ਹੀ ਨਹੀਂ ਹੋ, ਇਹ ਰਾਹ ਦੇ ਤੁਸੀਂ ਰਾਹੀ ਹੋ ਨਹੀਂ ਹੋ, ਦਖਲ ਦਿੰਦੇ ਹੋ ਇੱਧਰ ਆ ਕੇ। ਇਹ ਅੱਡ ਟੈਕਨੋਲੋਜੀ ਹੈ। ਧਾਰਮਿਕ ਬੰਦੇ ਦਾ ਫੈਸਲਾ ਕਰਨਗੇ ਕੀ ਹੋਣਾ, ਉਹਨਾਂ ਦਾ ਕੀਤਾ ਹੋਇਆ ਚੁੱਪ ਨੇ, ਉਹ ਬੋਲਦਾ ਕੋਈ? ਉਹ ਤਾਂ ਕੋਈ ਨਹੀਂ ਬੋਲਦਾ। ਉਹਨੂੰ ਪਤਾ ਮੂਰਖਾਂ ਦਾ ਕੀ, ਆਪੇ ਹਟ ਜਾਣਗੇ। ਬੋਲ ਕੇ ਮੂਰਖ ਕੀ ਹੈ, ਆਪੇ ਹਟ ਜਾਣਗੇ ਬੋਲ ਕੇ। ਮੂਰਖ ਨਾਲ ਨਾ ਲੁੱਝੀਏ, ਪੜ ਖਰੇ ਹੋ ਬੁੱਝੀਏ, ਇਹ ਮੂਰਖ ਨੇ। ਜਦ ਤੁਸੀਂ ਧਾਰਮਿਕ ਬੰਦੇ ਹੀ ਨਹੀਂ, ਤੁਹਾਨੂੰ ਰਾਈਟ ਕੀ ਹੈ ਬੋਲਣ ਦਾ ਧਰਮ ਦੇ ਵਿੱਚ? ਧਾਰਮਿਕ ਬੰਦੇ ਤੁਹਾਡੇ 'ਚ ਬੋਲ ਸਕਦੇ ਨੇ, ਉਹ ਬੋਲਦੇ ਵੀ ਨੇ, ਥੋੜਾ ਬੋਲਦੇ ਨੇ, ਬਹੁਤਾ ਨਹੀਂ ਬੋਲਦੇ। ਉੱਥੇ ਬੋਲਦੇ ਨੇ ਜਿੱਥੇ ਤੁਸੀਂ ਇਨਸਾਫ ਨਹੀਂ ਕਰਦੇ, ਉਨੀ ਕੁ ਗੱਲ ਕਹਿੰਦੇ ਨੇ। Nanak ਨੇ ਇਸ਼ਾਰੇ ਕੀਤੇ ਨੇ ਸੀ।